ਸਾਰਾ ਕੂੜਾ ਹੂੰਝ ਕੇ ਇੱਧਰ ਸੁੱਟ ਦਿੰਦੀ ਹੈ। ਹੈਂ, ਹੁਣ ਮੈਂ ਇਹਦੇ ਘਰ ਪਾ ਕੇ ਆਣਾ ਤੇ ਇਹਦੇ ਸਿਰ 'ਚ ਪਾ ਕੇ ਆਣਾ ਆ। ਰੋਜ਼ ਮੈਂ ਝਾੜੂ ਸਵੇਰੇ ਮਾਰੇ ਦਾ ਹੁੰਦਾ, ਫੇਰ ਕੂੜਾ ਇੱਧਰ ਨੂੰ ਕਰ ਦਿੰਦੀ ਹੈ। ਹੈਂ, ਕੋਈ ਗੱਲ ਨਹੀਂ, ਅੱਜ ਕਰਨੀ ਹੈ ਇਹਦੇ ਨਾਲ ਮੈਂ ਗੱਲ।
ਇਹਨੇ ਪਖੰਡ ਫੜਿਆ ਵਾ, ਇਹ ਰੋਜ਼ ਮੇਰੇ ਉੱਠਣ ਤੋਂ ਪਹਿਲਾਂ ਕਰ ਲੈਂਦੀ ਆ। ਹਾਏ ਹਾਏ, ਅੱਜ ਫੇਰ ਵੇਖ ਲਾ ਕਰ ਗਈ ਹੈ। ਇਹਦੇ ਵੱਲ ਹੀ ਮੈਂ ਕਰਦੀ ਹਾਂ, ਆਪੇ ਹੁੰਦੀ ਰਹੂਗੀ। ਸਾਡੇ ਬੂਹੇ ਅੱਗੇ ਖਲਾਰਾ ਪਾ ਜਾਂਦੀ, ਫਿਰ ਕੀ ਹੋਇਆ ਜੇ ਸਾਡਾ ਗੇਟ ਨਹੀਂ ਲੱਗਾ? ਤੇ ਇਹਦਾ ਮਤਲਬ ਇਹ ਥੋੜੀ ਆ ਵੀ ਰੋਜ਼ ਹੀ ਇਹ ਇੱਧਰ ਨੂੰ ਖਲਾਰਾ ਪਾ। ਇੱਥੇ ਰੱਖੂ, ਜਦੋਂ ਆਈ ਨਾ ਇਹਦੇ ਉੱਤੇ ਸੁੱਟੂਗੀ, ਨਵਾ ਕੇ ਕੱਲੂ ਇਹਨੂੰ ਚੰਗੀ ਤਰ੍ਹਾਂ। ਪਖੰਡ ਫੜਿਆ ਇਹਨੇ, ਇਹਨੇ ਪਖੰਡ ਫੜਿਆ ਵਾ। ਰੋਜ਼ ਹੀ ਸਾਡੇ ਅੱਗੇ ਕੂੜਾ ਸੁੱਟ ਜਾਂਦੀ ਆ, ਹੈ ਲਾ ਜਾਂਦੀ ਇੱਥੇ ਆ ਪਾ ਕੇ। ਵੇਖਣ ਤੇ ਨਹੀਂ ਨਾ ਡਈ, ਸਾਡਾ ਗੇਟ ਨਹੀਂ ਲੱਗਾ, ਇਹਦਾ ਮਤਲਬ ਇਹ ਥੋੜੀ ਆ ਵੀ ਤੂੰ ਕਰ ਦੇ। ਇਹਦੇ ਸੁੱਟ ਕੇ ਨਹੀਂ ਇੱਥੇ। ਆ ਲੈ ਫੜ, ਪਾ ਆਪਣੇ ਸਿਰ 'ਚ।
ਹਾਏ, ਸਿਰ ਦਰਦ, ਦਵਾਈ ਲੈ ਕੇ ਆਨੀ ਆ। ਹਾਂ, ਹੁਣੇ ਮੈਂ ਸਫਾਈ ਕਰਕੇ ਗਈ, ਫੇਰ ਕੰਜਰੀ ਇੱਥੇ ਸੁੱਟ ਗਈ ਹੈ। ਹੈਂ, ਇਹ ਲਿਫਾਫਾ ਇਹਦੇ ਵਿੱਚ ਪਾ ਕੇ ਸੁੱਟ ਗਈ ਹੈ। ਕੋਈ ਗੱਲ ਨਹੀਂ, ਇਹਦੇ ਮੈਨੂੰ ਹੁਣ ਨਾ ਸਿਰ 'ਚ ਪਾਣਾ ਹੀ ਪੈਣਾ ਆ। ਇਹ ਲੈ ਫੜ ਆਪਣਾ ਕੂੜਾ। ਹੈਂ, ਆ ਲੈਂਦੇ ਇਹਦੇ ਖਸਮ ਨੂੰ, ਜਰਾ ਦੱਸਦੀ ਆ ਮੈਂ। ਆ ਲੈਂਦੇ ਇਹਦੇ ਖਸਮ ਨੂੰ, ਦੱਸਣੀ ਆ ਮੈਂ। ਦੋਵੇਂ ਇੱਕੋ ਜਿਹੇ ਆ। ਉਹਨੇ ਵੀ ਇੱਧਰ ਗੰਦ ਵੀ ਤੁਸੀਂ ਗੇਟ ਲਵਾਓ, ਗੇਟ ਨਹੀਂ ਲਵਾਇਆ, ਜਿੰਨਾ ਕੂੜਾ ਇੱਧਰ ਸੁੱਟ ਦਿੰਦੇ ਜੇ, ਪਾਣੀ ਦੇਖੋ ਇੱਧਰ ਸੁੱਟ ਦਿੰਦੇ, ਸਾਈਕਲ ਦੇਖੋ ਇੱਧਰ ਲਾ ਜਾਂਦੇ। ਜਿੱਦਾਂ ਇਹ ਸਾਡੀ ਕੋਠੀ ਦੇਖ ਕੇ ਸੜ ਗਿਆ, ਹੋਰ ਨਹੀਂ ਗੱਲ। ਜਿਹੜੀ ਚੀਜ਼ ਅਸੀਂ ਲਿਆਉਂਦੇ ਹਾਂ ਉਹਨਾਂ ਨੂੰ ਵੇਖ ਵੇਖ ਕੇ ਆਨੇ ਪਾੜੇ ਦੇ ਹੁੰਦੇ ਇਹਨਾਂ ਦੇ। ਜਾਨੀ ਹਾਂ ਅੱਜ ਮੈਂ ਇਹਨਾਂ ਦੇ ਘਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਜੇ?
ਹਾਂਜੀ।
ਅਹ ਵੀਰ ਜੀ, ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਮੈਂ ਕਿੰਨੇ ਦਿਨ ਦਾ ਦੇਖਣ ਡਈ ਆ, ਦੀਦੀ ਕੂੜਾ ਚੁੱਕ ਕੇ ਸਾਰਾ ਮੇਰੇ ਬੂਹੇ ਸੁੱਟ ਦਿੰਦੇ ਆ।
ਹਾਂਜੀ।
ਹੈਂ, ਮੈਂ ਹੁਣੇ ਤੁਹਾਡੇ ਸਾਹਮਣੇ ਨਵੀਂ ਕੋਠੀ ਪਾਈ ਹੈ।
ਚਲੋ।
ਗੰਦ ਜਿੰਨਾ ਦੇਖੋ ਉੱਧਰ ਸੁੱਟ ਦਿੰਦੀ, ਪਾਣੀ ਦੇਖੋ ਇੱਧਰ ਸੁੱਟ ਦਿੰਦੀ ਹੈ।
ਠੀਕ ਹੈ।
ਹੈਂ, ਤੁਸੀਂ ਸਮਝਾ ਲਓ, ਨਹੀਂ ਤੇ ਮੈਂ ਨਾ ਕੇਸ ਕਰ ਦੇਣਾ ਫਿਰ ਨਾ ਤੁਸੀਂ ਕਿਹੋ।
ਠੀਕ ਹੈ।
ਠੀਕ ਹੈ?
ਚਲੋ ਮਿਲ
ਮੈਂ ਤੁਹਾਡੇ ਮੂੰਹ ਹੱਥ ਚੁੱਪ ਆ ਕਿ ਚਲੋ ਸਾਡਾ ਗੁਆਂਢ ਮੱਥਾ ਚੰਗਾ ਆ, ਕਿ ਭਾਜੀ ਚੰਗੇ ਆ, ਨਹੀਂ ਤੇ ਇਹਦੇ ਨਾਲ ਤਾਂ ਮੈਂ ਲੜਨਾ ਮੈਨੂੰ ਚੰਗੀ ਤਰ੍ਹਾਂ ਆਉਂਦਾ।
ਠੀਕ ਹੈ। ਚਲੋ ਠੀਕ ਹੈ।
ਚਲੋ ਠੀਕ ਹੈ ਵੀਰ ਜੀ।
ਨਾ ਫਿਰ ਤੁਹਾਨੂੰ ਚੰਗਾ ਜੀ।
ਠੀਕ ਹੈ ਵੀਰ ਜੀ, thank.
ਤੇ ਆ।
ਹਾਏ ਹਾਏ, ਮੈਨੂੰ ਪਹਿਲਾਂ ਪਤਾ ਸੀ ਇਹਦੀ ਕਰਤੂਤ ਦਾ। ਵੇਖ ਲੈ ਫੇਰ ਕੂੜਾ ਉੱਥੇ ਸੁੱਟ ਗਈ ਆ। ਮੈਨੂੰ ਲੱਗਦਾ ਮੰਮੀ ਨਾਲ ਗੱਲ ਕਰਨੀ ਪੈਣੀ ਆ। ਮੈਂ ਮੰਮੀ ਨੂੰ ਉਡੀਕਣ ਡਈ, ਮੰਮੀ ਸ਼ਾਇਦ ਕੀ ਪਤਾ ਉਹਦੇ ਵੱਲ ਹੀ ਗਏ ਹੁਣ। ਮੈਂ ਵੇਖਦੀ ਆ ਤੇ ਫੇਰ ਹੀ ਮੈਂ ਕਰਦੀ ਆ। ਉੱਤੋਂ ਦੀ ਜਾਨੀ ਮੈਂ ਤੇ ਮ- ਕਰਕੇ ਆਉਣੀ ਆ। ਤੇ ਇੱਧਰੋਂ ਚੱਲ ਜਾ, ਇੱਧਰੋਂ ਚੱਲ ਜਾਨੀ। ਚੱਲ ਕਿਹੜੇ ਬੱਚੇ ਇੱਥੇ ਹੈਗੇ ਆ, ਤੇ ਇਹਦੇ ਨਾਲ ਗੱਲ ਕਰਕੇ ਆਉਣੀ ਆ ਵੀ ਆਹ ਵੇਖ ਲੈ ਇਹਦੀ ਕਰਤੂਤ।
ਨਾ ਵੇ ਕਿਵੇਂ ਖਲਾਰਾ ਪਾ ਕੇ ਗਈ ਆ ਵੀ। ਹੈਂ ਦੱਸ, ਜੇ ਸਫਾਈ ਕੀਤੀ ਆ ਤੇ ਤੂੰ ਕੂੜਾ ਉੱਥੇ ਪਾ, ਡਸਟਬਿਨ 'ਚ ਪਾ, ਮੇਰੇ ਵਿਹੜੇ 'ਚ ਖਲਾਰ ਜਾਂਦੀ ਆ ਇਹ। ਮੰਮੀ ਨਾਲ ਮੈਂ ਕਰਦੀ ਗੱਲ, ਮੰਮੀ ਕੀ ਕਹਿੰਦੇ। ਗੇਟ ਤੇ ਖੁੱਲਾ ਹੀ ਆ। ਜਾਨੀ ਆਏ ਕਿ ਇੰਨਾ ਗੁੱਸਾ ਚੜਾਉਂਦੀ ਨਾ ਕਿਤੇ, ਵਿਹੜਾ ਮੇਰੇ 'ਚ ਖਲਾਰਾ ਪਾ ਛੱਡਦੀ। ਆਪ ਵੇਖ ਕਿਸ ਤਰ੍ਹਾਂ ਸਾਫ ਸਫਾਈ ਕਰਕੇ ਤੇ ਇੱਧਰ ਪਾ ਛੱਡਿਆ ਖਲਾਰਾ ਇਹਨੇ। ਮਾਮੀ ਜੀ, ਉਹ ਕਿੱਥੇ ਹਰਮਨ ਨੂੰ ਬਾਹਰ ਕੱਢੋ ਜਰੀਕ।
ਹਾਂਜੀ, ਕੀ ਹੋ ਗਿਆ?
ਕੀ ਹੋ ਗਿਆ ਕਿ ਸਵੇਰੇ ਇਹਨੇ ਮੇਰੇ ਅਹ, ਝਾੜੂ ਝੂੜੂ ਲਾ ਕੇ ਤੇ ਕੂੜਾ ਮੇਰੇ ਗੇਟ ਅੱਗੇ ਸੁੱਟ ਆਈ ਆ।
ਹੌਸਲੇ ਨਾਲ ਧੀਏ ਗੱਲ ਕਰ, ਕੋਈ ਗੱਲ ਨਹੀਂ, ਜੇ ਕੂੜਾ ਸੁੱਟ ਆਈ ਤਾਂ ਅੱਗੇ ਤੋਂ ਨਹੀਂ ਸੁੱਟੂਗੀ।
ਇੱਕ ਇੱਕ ਵਾਰੀ ਨਹੀਂ ਮੰਮੀ ਜੀ, ਇਹਨੇ ਦੋ ਤਿੰਨ ਵਾਰੀ ਕਰਤਾ ਵਾ, ਰੋਜ਼ ਇਸ ਤਰ੍ਹਾਂ ਇਹ ਕਰਦੀ ਆ। ਇੱਕ ਉੱਤੋਂ ਪਤਾ ਇਹਨੇ ਕੀ ਕਰਤੂਤ ਘੋਲੀ ਆ, ਸੰਦੀਪ ਕੋ ਮੇਰੀਆਂ ਸ਼ਿਕਾਇਤਾਂ ਲਾਉਣ ਡਈ, ਉਹ ਮੈਨੂੰ ਬੋਲਣ ਡੇ ਵੱਧ ਘੱਟ, ਸਾਡੇ ਘਰ ਤੇ ਲੜਾਈ ਕਰਾਤੀ ਨਾ, ਕਸੂਰ ਇਹਦਾ।
ਹਾਂਜੀ, ਤੂੰ ਗਰਮ ਕਿਉਂ ਇੰਨਾ ਹੋਣ ਡਈ ਆ? ਜਦੋਂ ਕਿਸੇ ਦਾ ਕਰੀਏ ਨੁਕਸਾਨ ਤੇ ਲਾਮਾ ਤੇ ਅਗਲੇ ਦੇਣਾ ਹੀ ਹੁੰਦਾ ਵਾ।
ਤੇ ਇਹਨੇ ਪਹਿਲਾਂ ਸੁੱਟਿਆ ਸੀ ਮੇਰੇ ਵੱਲ। ਹੈ ਜੇ ਮੈਂ ਤੁਹਾਡੇ ਸਾਹਮਣੇ ਮੈਂ ਇੰਨਾ ਕੁਛ ਵੀ ਕੋਠੀ ਨਵੀਂ ਬਣਾਈ ਆ ਹਨਾ, ਤੇ ਸਿਰਫ ਇੱਕ ਗੇਟ, ਉਹ ਗਲਤ ਗੇਟ ਸਾਡਾ ਜਿਹੜਾ ਆਰਡਰ ਆ ਗਿਆ ਸੀਗਾ ਤੇ ਉਹ ਗੇਟ ਮੈਂ ਬਹਾਨੇ ਵਾਸਤੇ ਦਿੱਤਾ ਸੀ।
ਪੁੱਛ ਲੂੰਗੀ ਉਹਨੂੰ ਮੈਂ ਕਿਉਂ ਸੁੱਟਿਆ ਤੂੰ।
ਹੁਣ ਗੇਟ ਨਹੀਂ ਲੱਗਾ, ਇਹਦਾ ਮਤਲਬ ਇਹ ਥੋੜੀ ਆ ਕਿ ਹੂੰਝ ਹੂੰਝ ਕੇ ਮੇਰੇ ਵੱਲ ਸੁੱਟੀ ਜਾਵੇ। ਤੇ ਉੱਪਰੋਂ ਇਹ ਚੋਰ ਨਾਲੇ ਚਾਤਰ,
ਨਹੀਂ, ਕਿਉਂ ਸੁੱਟਣਾ? ਕਿਸੇ ਵੱਲ ਵੀ ਨਾ ਸੁੱਟੋ, ਨਾ ਤੂੰ ਸੁੱਟ ਨਾ ਉਹ ਸੁੱਟੇ।
ਨਾਲੇ ਚੋਰ ਤੇ ਨਾਲੇ ਚਾਤਰ, ਨਾਲੇ ਉਧਰ ਕੂੜਾ ਸੁੱਟ ਆਈ ਤੇ ਨਾਲੇ ਉਲਟ ਮੇਰੇ ਖਸਮ ਨੂੰ ਸ਼ਿਕਾਇਤ ਲਾਉਣ ਡਈ ਮੇਰੀ। ਇਹਨੂੰ ਬਾਹਰ ਕੱਢੋ, ਇਹ ਕਿੱਥੇ ਹੈਗੀ, ਕਿੱਥੇ ਆ? ਮੈਨੂੰ ਬਾਹਰ ਵੀ ਨਹੀਂ ਦਿਖੀ ਕਿਤੇ।
ਲਕਾਈ ਥੋੜੀ ਆ ਕੁੜੀਏ, ਇੱਥੇ ਹੀ ਆ, ਉਹ ਦਵਾਈ ਲੈਣ ਗਈ ਆ ਡਾਕਟਰ ਕੋ।
ਨਾ ਹੋ ਤੇ ਹੁਣ ਇਹਦਾ ਸਿਰ ਪੀੜ ਹੋਣ ਲੱਗ ਪਿਆ ਕੂੜਾ ਕਾੜਾ ਸੁੱਟ ਕੇ ਉਧਰ। ਨਹੀਂ ਉਹਨੂੰ ਮੱਤ ਚੰਗੀ।
ਇੰਨੀ ਗਰਮ ਨਾ ਹੋ, ਮੈਂ ਪੁੱਛ ਲੂੰਗੀ ਕਸੂਰ ਹੈ ਕਿਹਦਾ ਵਾ।
ਤੇ ਜਿਹੜਾ ਉਹਨੇ ਸ਼ਿਕਾਇਤ ਲਾਈ, ਜੇ ਕੋਈ ਗੱਲ ਹੀ ਤੁਹਾਨੂੰ ਦੱਸਦੀ, ਇਹਨੇ ਸਿੱਧੀ ਸੰਦੀਪ ਨੂੰ ਸ਼ਿਕਾਇਤ ਲਾ ਦਿੱਤੀ। ਉਹ ਮੈਨੂੰ ਇੰਨਾ ਬੋਲ ਕੇ ਗਏ ਆ ਨਾ।
ਤਾਂ ਚੱਲ, ਜਦੋਂ ਤੂੰ ਸੱਚੀ ਆ, ਸ਼ਿਕਾਇਤ ਲਾਈ ਤਾਂ ਕਿਹੜੀ ਗੱਲ ਹੋ ਗਈ ਆ?
ਗੱਲ ਹੋ ਗਈ, ਇਹਨੂੰ ਆ ਲੈਣ ਦੋ, ਮੈਨੂੰ ਫੋਨ ਕਰ ਦਿਓ ਫਿਰ। ਤੁਸੀਂ ਵੀ ਨਹੀਂ ਸਮਝਾ ਸਕਦੇ।
ਉਹ ਮੈਂ ਮੈਨੂੰ ਹੁਣ ਕਿਸੇ ਗੱਲ ਦਾ ਪਤਾ ਹੁੰਦਾ ਤੇ ਤਾਂ ਸੀ ਨਾ।
ਚਲੋ ਠੀਕ ਹੈ, ਮੈਨੂੰ ਫੋਨ ਕਰ ਦਿਓ ਫਿਰ, ਮੈਂ ਆਣ ਕੇ ਇੱਥੇ ਹੀ ਗੱਲ ਕਰਾਂਗੀ।
ਚੱਲ ਕਰ ਲਈ।
ਉਹਨੇ ਵੀ ਉਹਦੇ ਵੱਲ ਦੀ ਗੱਲ ਕਰਨੀ, ਇਹਨੇ ਕਿਹੜੇ ਮੇਰੇ ਵੱਲ ਦੀ ਕਰਨੀ।
ਹਾਏ ਹਾਏ, ਬੜੀ ਸਿਰ ਦਰਦ।
ਲੈਣ ਦੀ ਦਵਾਈ ਹਰਮਨ?
ਹਾਂਜੀ ਮੰਮੀ।
ਕੀ ਦੱਸਿਆ ਡਾਕਟਰ?
ਹਾਂ, ਡਾਕਟਰ ਕਹਿੰਦਾ ਮਾਈਗ੍ਰੇਨ ਹੋਈ ਹੈ, ਨਾੜਾਂ ਤੇਰੀਆਂ ਕਮਜ਼ੋਰ ਹੋ ਗਈਆਂ ਤੇ ਥੋੜੀ ਹੌਲੀ ਬੋਲਿਆ ਕਰ ਤੇ ਰੈਸਟ ਦੱਸੀ ਜੇ ਘਰ।
ਅੱਛਾ,
ਮੈਂ ਕਿਹਾ ਰੈਸਟ ਜਿੰਨੀ ਹੋ ਸਕਦਾ ਰੈਸਟ ਕਰ।
ਠੀਕ ਹੈ, ਠੀਕ ਆ।
ਤੇ ਮੇਰਾ ਖੂਨ ਵੀ ਬਹੁਤ ਘੱਟ ਆ, ਚੱਕਰ ਬੜੇ ਆਉਣ ਡੇ ਸੀ ਤੇ ਟੈਸਟ ਕਰਾਇਆ ਤੇ ਬਹੁਤ ਜ਼ਿਆਦਾ ਖੂਨ ਘੱਟ ਆ, ਤੇ ਕਹਿੰਦਾ ਤੂੰ ਜਿੰਨਾ ਹੋ ਸਕਦਾ ਰੈਸਟ ਕਰ।
ਅੱਛਾ
ਮੰਮੀ, ਹੁਣ ਕੀ ਕੀਤਾ ਜਾਏ, ਘਰ ਦੇ ਕੰਮ ਕਿੰਨੇ, ਨਿਆਣੇ ਜਾਣੇ ਸਕੂਲ।
ਅੱਛਾ,
ਕਿੱਦਾਂ ਕਰਨਾ?
ਚੱਲ ਕੋਈ ਨਹੀਂ, ਹੁਣ ਰੈਸਟ ਤੇ ਕਰਨੀ ਪੈਣੀ, ਕੰਮ ਹੋਣ ਜਾਂ ਨਾ ਹੋਣ। ਇਹ ਥੋੜੀ ਹੁਣ ਕੰਮਾਂ ਵੱਲ ਵੇਖ ਕੇ ਤੇ ਰੈਸਟ ਨਹੀਂ ਕਰਨੀ।
ਹਮ।
ਦਵਾਈ ਖਾਣ ਦਾ ਤੇ ਤਾਂ ਹੀ ਫਾਇਦਾ ਹੋਊਗਾ ਨਾ ਜੇ ਰੈਸਟ ਦੱਸੀ ਹੈ ਤੇ ਰੈਸਟ ਕਰੋ।
ਕੀ ਕਰਾਂ ਮੰਮੀ, ਕੰਮ ਸਾਰਾ ਹੀ ਪਏਦਾ ਆ, ਤੁਸੀਂ ਵੀ ਠੀਕ ਨਹੀਂ ਰਹਿੰਦੇ, ਤੁਹਾਡੇ ਵੀ ਗੋਡੇ ਨਹੀਂ ਚੱਲਦੇ।
ਚੱਲ ਜਿੰਨੇ ਜਿੰਨਾ ਕੁ ਮੇਨ ਕੰਮ ਆ ਮੈਂ ਕਰ ਲਿਆ ਕਰੂੰਗੀ, ਤੇ ਦੂਜੀ ਨੂੰ ਨਾਲੇ ਪੁੱਛੂੰਗੀ ਭਲਾ ਵੀ ਉਹ ਠੀਕ ਨਹੀਂ ਗੀ।
ਹਾਂਜੀ। ਦੇਖਾਂ ਮੰਮੀ, ਉਹ ਫੇਰ ਸਵੇਰੇ ਸਾਰਾ ਕੂੜਾ ਮੇਰੇ ਅੱਗੇ ਸੁੱਟ ਗਈ ਹੈ। ਮੈਂ ਹੁਣ ਭਾਜੀ ਨੂੰ ਕਿਹਾ ਸੀ ਤੇ ਭਾਜੀ ਕਹਿੰਦਾ ਕੋਈ ਗੱਲ ਨਹੀਂ, ਮੈਂ ਸਮਝਾਵਾਂਗਾ।
ਹੂੰ ਅੱਗੇ ਲਾਮਾ ਵੀ ਦੇ ਕੇ ਗਈ ਹੈ ਘਰ।
ਹਾਏ ਦੇਖਾਂ ਮੰਮੀ, ਕਿੰਨੀ ਲੜਾਕੀ ਹੈ, ਮਾਸਾ ਨਹੀਂ ਸਮਝਦੀ ਕਿ ਤੂੰ।
ਆਹ ਮੈਂ ਤੇ ਤੈਨੂੰ ਦੱਸਣਾ ਨਹੀਂ, ਮੈਂ ਕਿਹਾ ਵੀ ਅੱਗੇ ਠੀਕ ਨਹੀਂ ਗੀ ਤੇ ਮਗਰੋਂ ਮੈਂ ਸ਼ਿਕਾਇਤ ਲਾਊ, ਮਨ ਤੇ ਟੈਨਸ਼ਨ ਲਊਗੀ, ਤੇ ਮੈਂ ਚੱਲ ਦੱਸ ਦਿੰਨੀ ਆ ਵੀ ਘਰ ਵੀ ਲਾਮਾ ਦੇ ਕੇ ਗਈ।
ਕੀ ਕਰਾਂ ਮੰਮੀ ਮੈਂ ਹੁਣ, ਜਦੋਂ ਸਾਡੇ ਕੂੜਾ ਸੁੱਟ ਦਿੰਦੀ ਐ ਨੂੰ, ਜਿਹੜੀ ਚੀਜ਼ ਸੁੱਟ ਇੱਧਰ ਸੁੱਟ ਦਿੰਦੀ ਐ, ਕਿੰਨਾ ਕੁ ਕੋਈ ਬਰਦਾਸ਼ਤ ਕਰੇ ਹੈਂ।
ਇਹ ਆ ਵੀ ਚਲੋ ਹੁਣ ਤੋਂ ਆਪਣਾ ਹੂੰਝ ਲੈ ਤੇ ਤੁਸੀਂ ਆਪਣਾ ਤੁਸੀਂ ਆਪਣਾ ਹੂੰਝ ਲਿਆ ਕਰੋ ਆਪਣਾ, ਤੇ ਕਿਸੇ ਵੱਲ ਸੁੱਟਣ ਦਾ ਮਤਲਬ ਹੀ ਕੋਈ ਨਹੀਂਗਾ।
ਹੁਣ ਮੈਂ ਸਿਰਫ ਭਾਜੀ ਕਰਕੇ ਚੁੱਪ ਆਂ ਭਾਜੀ। ਇਸੇ ਕਰਕੇ ਮੰਮੀ ਮੈਂ ਵੱਖ ਹੋ ਗਈ ਹਾਂ ਕਿ ਇਹ ਨਹੀਂ ਸਮਝਦੀ ਕਿ ਦੀਦੀ ਥੋੜਾ ਜਿਹਾ ਨਾ ਕੋਆਪਰੇਟ ਕਰਨ, ਕੋਆਪਰੇਟ ਦਾ ਨਾਮ ਕਰਦੀ ਨਹੀਂ ਆ, ਮਾਸਾ ਨਹੀਂ ਕਰਦੀ ਕੋਆਪਰੇਟ।
ਹਾਂ, ਕਰਨਾ ਚਾਹੀਦਾ ਨਾ।
ਹੁਣ ਮੈਂ ਆਪੇ ਠੀਕ ਨਹੀਂ ਆ ਤੇ ਦੇਖੋ ਜਾ ਕੇ ਫੇਰ ਗੰਦ ਪਾ ਗਈ ਜੀ ਆਣ ਕੇ।
ਚੱਲ ਕੋਈ ਨਹੀਂ, ਤੂੰ ਕਰ ਰੈਸਟ।
ਅੱਛਾ ਮੰਮੀ।
ਆਹ ਆਂਦੀ ਸੀ ਮੈਨੂੰ ਫੋਨ ਤੇ ਦੱਸ ਦਿਓ, ਉਹਨੂੰ ਮੈਂ ਦੱਸਾਂ ਵੀ ਉਹ ਤੇ ਅੱਗੇ ਨਹੀਂ ਠੀਕ, ਦਵਾਈ ਲੈ ਕੇ ਆਈ ਹੈ ਤੇ ਡਾਕਟਰ ਨੇ ਵੀ ਰੈਸਟ ਦੱਸੀ ਆ, ਤੇ ਹੁਣ ਉਹਦੇ ਨਾਲ ਬਹੁਤਾ ਮੱਥਾ ਨਾ ਮਾਰੀ। ਹੈਲੋ ਹੈਲੋ, ਹਰਵਿੰਦਰ ਆ? ਹਰਵਿੰਦਰ, ਹਰਮਨ ਠੀਕ ਨਹੀਂ ਗੀ, ਉਹ ਦਵਾਈ ਲੈ ਕੇ ਆਈ ਉਹ ਤੇ ਉਹਦੇ ਤੇ ਸਿਰ ਦਰਦ ਬੜੀ ਹੁੰਦੀ ਆ, ਤੇ ਉਹ ਡਾਕਟਰ ਨੇ ਰੈਸਟ ਦੱਸੀ ਆ, ਲੰਮੀ ਪਈ ਆ ਤੇ ਸਗੋਂ ਕੰਮ ਵੀ ਕਰਨ ਵਾਲੇ ਪਏ ਆ। ਚੱਲ ਆ ਜੀ ਫਿਰ, ਆ ਜੀ ਆ ਜੀ। ਠੀਕ ਹੈ, ਠੀਕ ਠੀਕ, ਚੰਗਾ।
ਲੈ ਅੱਜ ਤੇ ਗੇਟ ਬੰਦ ਕਰਨ ਦੀ ਵੀ ਨਹੀਂ ਹਿੰਮਤ ਰਹੀ ਇਹਦੇ ਚ। ਗੇਟ ਵੀ ਖੁੱਲਾ ਵਾ, ਅੱਗੇ ਪਿੱਛੇ ਤੇ ਲੋਕ ਲਾ ਕੇ ਰੱਖਦੀ ਮਰ। ਹਾਏ ਹਾਏ, ਅੱਜ ਤੇ ਮੈਨੂੰ ਸੁੱਟਣ ਦੀ ਲੋੜ ਹੀ ਨਹੀਂ ਪਈ, ਅੱਜ ਤੇ ਇਹਦੇ ਆਪ ਹੀ ਇਹਨੇ ਖਿਲਾਰਿਆ।
ਚਲੋ ਵਧੀਆ ਵਧੀਆ ਰਿਹਾ ਟੂਰ।
ਕਿਵੇਂ ਖਲਾਰਾ ਪਾਇਆ ਇਹਨੇ?
ਅੱਛਾ,
ਅੱਜ ਕੀ ਗੱਲ ਹੋ ਗਈ, ਅੱਜ ਬੜਾ ਖਲਾਰਾ ਪਾਇਆ ਇਹਨੇ।
ਮਾਮੀ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ ਹੋ ਗਈ, ਤੁਸੀਂ ਫੋਨ ਤੇ ਕਹਿਣ ਡੇ ਹਰਮਨ ਨਹੀਂ ਠੀਕ?
ਹਰਮਨ ਨਹੀਂ ਠੀਕ, ਸਿਰ ਦਰਦ ਬੜੀ ਹੁੰਦੀ ਰਹਿੰਦੀ ਸੀ ਤੇ ਮੈਂ ਹੀ ਕਿਹਾ, ਮੈਂ ਕਿਹਾ ਜਾ ਦਵਾਈ ਲੈ ਕੇ ਆ।
ਹੂੰ।
ਤੇ ਉਹ ਦਵਾਈ ਲੈ ਕੇ ਆਈ ਤੇ ਡਾਕਟਰ ਨੇ ਰੈਸਟ ਦੱਸੀ, ਲੰਮੀ ਪਈ ਆ।
ਅੱਛਾ।
ਹਾਂ।
ਮੈਂ ਵੀ ਅੱਗੇ ਵੇਖਣ ਡਈ, ਬਾਹਰ ਇੰਨਾ ਖਲਾਰਾ ਪਿਆ, ਕਿਤੇ ਗੋਡੇ ਗੋਡੇ ਗੰਦ ਪਿਆ, ਤੇ ਕੀਤਾ ਹੀ ਨਹੀਂ ਅੱਜ ਕੁਛ ਉਹਨੇ।
ਕਰਨਾ ਫਿਰ ਉਹਨੇ ਕੀ ਸੀ, ਜਦੋਂ ਠੀਕ ਨਹੀਂ ਗੀ, ਦੂਜਾ ਡਾਕਟਰ ਨੇ ਕਹਿਤਾ ਵੀ ਤੂੰ ਰੈਸਟ ਕਰਨੀ, ਕੰਮ ਨਹੀਂ ਕਰਨਾ।
ਹੂੰ ਹੂੰ।
ਤੇ ਮੇਰੀ ਧੀ ਤੂੰ ਜੇ ਥੋੜੀ ਬਹੁਤੀ ਉਹਨੇ ਗਲਤੀ ਕਰ ਵੀ ਦਿੱਤੀ ਆ ਤੇ ਹੁਣ ਉਹਦੇ ਨਾਲ ਬਹੁਤਾ ਨਾ ਬੋਲੀ, ਉਹਦੇ ਨਾਲ ਬੋਲਣਾ ਮਨਾ ਉਹਨੂੰ ਕੀਤਾ ਵਾ ਡਾਕਟਰ ਨੇ।
ਆਹੋ, ਪਹਿਲਾਂ ਜੋ ਕਸਰ ਕੱਢ ਲਈ ਇਹਨੇ ਬੋਲ ਬੋਲ ਕੇ।
ਚੱਲ ਅੱਛਾ, ਕੋਈ ਗੱਲ ਨਹੀਂ।
ਤੇ ਉਹਨੂੰ ਵੀ ਤਾਂ ਮਾਮੀ ਜੀ ਛੋਟੀ ਆ, ਪਰ ਉਹਨੂੰ ਜ਼ੁਬਾਨ ਤੇ ਉਹਦੀ ਏਡੀ ਲੰਮੀ ਆ। ਛੋਟੀ ਆ ਤੇ ਛੋਟੀ ਬਣ ਕੇ ਰਿਹਾ ਕਰੇ ਨਾ, ਮੇਰਾ ਦਿਮਾਗ ਥੋੜੀ ਖਰਾਬ ਹੈ। ਜੇ ਮੇਰੇ ਨਾਲ ਸਹੀ ਰਵੇ ਤੇ ਮੈਂ ਵੀ ਉਹਨੂੰ ਭੈਣਾਂ ਵਾਂਗੂ ਰੱਖਾਂ।
ਮੈਂ ਤੇ ਆਂਦੀ ਰਹਿਨੀ, ਦੋਵਾਂ ਨੂੰ ਹੀ ਆਂਦੀ ਆ ਵੀ ਨਾ ਗਲਤੀ ਕਰਿਆ ਕਰੋ, ਉਧਰੋਂ ਉਧਰ ਹੀ ਆਪੋ ਆਪਣਾ ਹੂੰਝ ਲਿਆ ਕਰੋ, ਕਿਸੇ ਵੱਲ ਵੀ ਨਾ ਕੂੜਾ ਸੁੱਟਿਆ ਕਰੋ। ਸੁੱਟਣ ਦਾ ਕੀ ਫਾਇਦਾ ਵਾ, ਮੁੜ ਕੇ ਬੋਲ ਕਬੋਲ ਨਿਕਲਣੇ ਮਾੜੇ ਚੰਗੇ।
ਵੈਸੇ ਮ- ਵੈਸੇ ਮਾਮੀ ਜੀ ਮੈਂ ਤੁਹਾਨੂੰ ਗੱਲ ਦੱਸਾਂ, ਗੁੱਸਾ ਨਾ ਕਰਿਓ, ਪਰ ਗੱਲ ਕੌੜੀ ਜ਼ਰੂਰ ਆ।
ਹੂੰ।
ਤੁਸੀਂ ਉਹਨਾਂ ਉਹਦੇ ਨਾਲ ਮੇਰੇ ਨਾਲ ਨਹੀਂ ਇੰਨਾ ਕਰਦੇ ਜਿੰਨਾ ਉਹਦੇ ਨਾਲ ਕਰਦੇ ਹੋ। ਮੈਂ ਸੁਣਿਆ ਸੀ ਪਹਿਲਾਂ ਵੀ ਜਿਹੜੀਆਂ ਸੱਸਾਂ ਹੁੰਦੀਆਂ ਨਾ, ਛੋਟੀ ਜਿਹੜੀ ਨੂੰਹ ਉਹਦੇ ਨਾਲ ਬੜਾ ਪਿਆਰ ਕਰਦੀਆਂ, ਉਹਨੂੰ ਪਿਆਰਾ ਅਹ, ਸਮਝਦੀਆਂ।
ਨਹੀਂ ਨਹੀਂ ਧੀਏ, ਮੈਂ ਤੇ ਬਰਾਬਰ ਹੀ ਸਮਝਦੀ ਆ, ਤੁਹਾਡੇ ਮਨ ਵਿੱਚ ਇਹੋ ਜਿਹਾ ਪਤਾ ਨਹੀਂ ਕਿੱਥੋਂ ਆ ਜਾਂਦਾ ਵਾ।
ਵਿਤਕਰਾ ਕਰਦੇ ਤੁਸੀਂ। ਤੁਸੀਂ ਮੈਨੂੰ ਕਹਿਣ ਦੀ ਬਜਾਏ ਉਹਨੂੰ ਕਹਿੰਦੇ, ਉਹਨੂੰ ਸਮਝਾਉਂਦੇ, ਪਰ ਫਿਰ ਵੀ ਤੁਸੀਂ ਮੈਨੂੰ ਕਿਹਾ ਵਾ ਵੀ ਉਹਦੇ ਨਾਲ ਬੋਲੀ ਨਾ ਵੱਧ ਘੱਟ ਉਹਨੂੰ ਤੇ।
ਉਹ ਤੇ ਹੁਣ ਠੀਕ ਨਹੀਂ ਗੀ, ਠੀਕ ਹੋਊਗੀ ਤੇ ਕਰ ਲਈ ਗੱਲ ਤੂੰ।
ਹੂੰ।
ਜੇ
ਅੱਗੇ ਵੀ ਤੇ ਤੁਸੀਂ ਉਹਦੀ ਸਾਈਡ ਲੈਂਦੇ, ਮੇਰੀ ਸਾਈਡ ਤੇ ਲੈਂਦੇ ਨਹੀਂ ਆ।
ਨਹੀਂ ਨਹੀਂ ਵੇ, ਤੁਹਾਨੂੰ ਵਹਿਮ ਆ, ਵਹਿਮ ਦਾ ਇਲਾਜ ਵੀ ਨਹੀਂ ਹੁੰਦਾ ਕੋਈ, ਏਦਾਂ ਨਾ ਕਰਿਆ ਕਰੋ, ਸਿਆਣੀਆਂ ਬਣ ਕੇ ਰਿਹਾ ਕਰੋ।
ਚਲੋ ਹੁਣ ਮੈਂ ਚਲੋ ਹੁਣ ਮੈਂ ਉਹ ਬਿਮਾਰ ਆ ਤੇ ਪਰ ਮੈਂ ਇੰਨੀ ਪੱਥਰ ਦਿਲ ਨਹੀਂ ਹੈਗੀ ਕਿ ਮੈਂ ਇੰਨੀ ਨਿਰਦਈ ਆ ਕਿ ਮੈਂ ਉਹਨੂੰ ਪੁੱਛੂੰ ਗਿੱਛੂੰਗੀ ਨਹੀਂ। ਮੈਂ ਉਹਨੂੰ ਪੁੱਛਦੀ ਆ, ਉਹਦਾ ਸਾਰਾ ਕੰਮ ਕਰਕੇ ਜਾਵਾਂਗੀ। ਜੇ ਮੈਂ ਉਹਨੂੰ ਛੋਟੀ ਆ, ਉਹਨੂੰ ਆਪਣੀ ਭੈਣ ਸਮਝਦੀ ਆ, ਸਮਝਦੀ ਕੀ ਆ, ਮੇਰੀ ਹੈ ਹੀ ਛੋਟੀ ਭੈਣਾਂ ਵਰਗੀ ਆ, ਤੇ ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛ ਕੇ ਆਉਣੀ ਉਹਨੂੰ।
ਚੱਲ ਪੁੱਛ ਲਾ, ਪੁੱਛ।
ਹਾਂ, ਖਾਦਾ ਪੀਤਾ ਉਹਨੇ ਕੁਛ ਕਿ ਨਹੀਂ?
ਨਹੀਂ, ਅਜੇ ਨਹੀਂ ਕੁਛ ਵੀ ਖਾਧਾ।
ਚਲੋ ਠੀਕ ਹੈ, ਮੈਂ ਝਾੜੂ ਝੂੜੂ ਲੱਗਣ ਵਾਲਾ ਵਾ, ਲਾ ਦਿੰਨੀ ਆ ਪੋਚਾ ਪੁੱਚਾ, ਤੇ ਕੱਪੜੇ ਕੁਪੜੇ ਫਿਰ ਮੈਂ ਸ਼ਾਮ ਨੂੰ ਆਣ ਕੇ ਧੋ ਜਾਂਗੀ, ਉਹਨਾਂ ਨੇ ਆਈ ਤੋਂ ਉਹਨਾਂ ਨੇ ਆ ਜਾਣਾ ਵਾ।
ਠੀਕ ਹੈ।
ਚਲੋ ਕਿਹੜੇ ਰੂਮ 'ਚ ਆ?
ਆ ਸਾਹਮਣੇ।
ਠੀਕ। ਹਰਮਨ,
ਹਾਏ, ਹਾਂਜੀ ਦੀਦੀ।
ਕੀ ਗੱਲ ਹੋ ਗਈ?
ਬਸ ਠੀਕ ਨਹੀਂ ਆ।
ਕੀ ਹੋਇਆ ਈ?
ਬਸ ਡਾਕਟਰ ਨੇ ਮਾਈਗ੍ਰੇਨ ਦੀ ਪ੍ਰੋਬਲਮ ਦੱਸੀ ਹੈ।
ਮਾਈਗ੍ਰੇਨ ਦੀ ਪ੍ਰੋਬਲਮ ਦੱਸੀ ਆ ਤੇ ਸਰਾਣੇ ਵੇਖ ਦੋ ਦੋ ਰੱਖੇ ਈ ਉਹ ਤੇ ਇਹ ਤੇ ਤੁਸੀਂ ਪੂਰਾ ਆ ਛੱਡ, ਇੰਨਾ ਥੋੜੀ ਸਿਰ ਨਹੀਂ ਸੈੱਟ ਹੋਣ ਡਿਆ?
ਹੈ ਨਹੀਂ, ਸਿਰ ਨਹੀਂ ਹੋਣ ਡਿਆ, ਸਿਰ ਨਹੀਂ ਸੈੱਟ ਹੋਣ ਡਿਆ। ਹਾਂਜੀ।
ਤੇ ਤੂੰ ਦੱਸ ਮੈਨੂੰ ਫੋਨ ਹੀ ਕਰ ਦਿੰਦੀ।
ਇਹ ਮੈਂ ਕਿਹਾ ਇਹਨੇ ਕਿੱਥੇ ਆਉਣਾ ਦੀਦੀ ਨੇ।
ਕਿਉਂ, ਮੈਂ ਤੈਨੂੰ ਏਡੀ ਲੱਗਦੀ ਆ ਪੱਥਰ ਦਿਲ ਵੀ ਮੈਂ ਆਉਣਾ ਨਹੀਂ ਸੀ?
ਹੋਰ ਮੈਂ ਕਿੰਨੇ ਤੁਹਾਡੇ ਨਾਲ ਕੀਤਾ।
ਚਲੋ ਕੋਈ ਗੱਲ ਨਹੀਂ, ਦੁੱਖ ਤਕਲੀਫ ਵੇਲੇ ਆਪਣੇ ਕੰਮ ਆਉਂਦੇ ਆ, ਬਗਾਨੇ ਥੋੜੀ।
ਕੂੜਾ ਸੁੱਟਿਆ ਤੁਹਾਡੇ ਉੱਧਰ।
ਬਗਾਨੇ ਬਗਾਨੇ ਹੁੰਦੇ ਆ, ਆਪਣੇ ਆਪਣੇ ਹੁੰਦੇ। ਕਹਿੰਦੇ ਨਹੀਂ ਸਿਆਣਿਆਂ ਨੇ ਸੱਚ ਹੀ ਕਿਹਾ ਵਾ ਕਿ ਟੁੱਟੀਆਂ ਬਾਹਾਂ ਜਿਹੜੀਆਂ ਉਹ ਗਲ ਨੂੰ ਆਉਂਦੀਆਂ ਵਾ। ਤੇ ਤੂੰ ਇੰਨਾ ਮੈਨੂੰ ਅ, ਬਗਾਨਾ ਸਮਝ ਲਿਆ ਕਿ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ।
ਮੈਂ ਆਖਿਆ ਕੀ ਪਤਾ ਕਹਿਣ ਆਉਣ ਨਾ ਆਉਣ।
ਲੈ ਤੂੰ ਦੱਸ, ਮੇਰੀਆਂ ਭੈਣਾਂ ਵਰਗੀ ਆ, ਛੋਟੀ ਭੈਣ ਮੇਰੀ, ਫਿਰ ਕੀ ਹੋ ਗਿਆ? ਭੈਣਾਂ ਨਹੀਂ ਗਲਤੀਆਂ ਕਰਦੀਆਂ? ਤੇ ਤੂੰ ਦੱਸ, ਮੈਨੂੰ ਦੱਸ ਦਿੰਦੀ। ਉਹ ਤੇ ਮੈਂ ਮੰਮੀ ਨੇ ਫੋਨ ਕਰਕੇ ਮੈਨੂੰ ਦੱਸਿਆ ਤੇ ਫਿਰ ਮੈਂ ਆਈ।
ਚੱਲ ਦੀਦੀ, ਮੇਰੇ ਬੋਲ ਕਬੋਲ ਮਾਫ ਕਰ ਦੇ।
ਚੱਲ। ਨਹੀਂ, ਕੋਈ ਗੱਲ ਨਹੀਂ। ਤੇ ਦੱਸ, ਕੁਝ ਖਾਧਾ ਪੀਤਾ ਕਿ ਨਹੀਂ?
ਨਹੀਂ ਕਿਸੇ ਮੈਂ ਮੰਮੀ ਵਿਚਾਰੀ ਅੱਗੇ ਕਿੰਨਾ ਕੰਮ ਕਰਨ ਡਈ, ਮੈਂ ਨਹੀਂ ਕਿਹਾ ਫਿਰ ਉਹਨੂੰ।
ਚੱਲ ਕੋਈ ਨਹੀਂ, ਮੈਂ ਝਾੜੂ ਪੋਚਾ ਲਾ ਕੇ ਤੇ ਤੈਨੂੰ ਪਹਿਲਾਂ ਕੁਛ ਬਣਾ ਦਿੰਨੀ ਆ ਖਾਣ ਨੂੰ। ਕੀ ਖਾਣਾ ਈ ਦੱਸ, ਉਹੀ ਬਣਾ ਦਿੰਨੀ।
ਖਿਚੜੀ ਬਣਾ ਦਿਓ ਥੋੜ੍ਹੀ ਜਿਹੀ।
ਚੱਲ ਬਣਾ ਦਿੰਨੀ ਆ, ਤੇ ਤੂੰ ਰੈਸਟ ਕਰ ਤੇ ਬੋਲੀ ਬੋਲੀ ਨਾ ਬਹੁਤਾ ਜ਼ਿਆਦਾ, ਹਨਾ? ਤੇ ਮੈਂ ਸਵੇਰੇ ਆਪਣਾ ਕੰਮ ਖਤਮ ਕਰਕੇ ਤੇ ਤੇਰਾ ਕਰ ਜਿਆ ਕਰੂੰਗੀ, ਤੇ ਫਿਰ ਸ਼ਾਮਾਂ ਨੂੰ ਆਣ ਕੇ ਮੈਂ ਫਿਰ ਕੱਪੜੇ ਧੋ ਲਿਆ ਕਰੂੰ।
ਠੀਕ।
ਆਪਣੇ ਵੀ ਮੈਂ ਕੱਪੜੇ ਇੱਧਰ ਹੀ ਲਿਆਇਆ ਕਰੂੰਗੀ, ਫਿਰ ਇੱਥੇ ਹੀ ਧੋ ਕੇ ਤੇ ਚੱਲ, ਹਨਾ?
ਠੀਕ ਹੈ।
ਹਾਂ, ਤੂੰ ਤੂੰ ਟੈਨਸ਼ਨ ਨਾ ਲੈ, ਮੈਂ ਲਿਆਉਣੀ ਖਿਚੜੀ ਬਣਾ ਕੇ, ਠੀਕ ਆ?
ਚਲੋ ਠੀਕ।
ਚੰਗਾ।
ਹਰਮਨ।
ਹਾਂਜੀ ਮੰਮੀ।
ਕੀ ਹਾਲ ਜੇ ਹੁਣ?
ਠੀਕ ਹੈ, ਥੋੜਾ ਜਿਹਾ ਫਰਕ ਹੈ।
ਫਰਕ ਹੈ?
ਹਾਂਜੀ।
ਚੱਲ ਰੈਸਟ ਕਰ।
ਹਾਂਜੀ।
ਤੇ ਆਈ ਸੀ ਹਰਵਿੰਦਰ?
ਹਾਂਜੀ।
ਚੰਗਾ ਬੋਲੀ ਤੇਰੇ ਨਾਲ?
ਹਾਂਜੀ।
ਵੇਖਿਆ ਫਿਰ, ਆਪਣੇ ਹੀ ਆਪਣੇ ਕੰਮ ਆਉਂਦੇ ਆ, ਬਗਾਨਾ ਕੋਈ ਆਉਂਦਾ ਵਾ?
ਹਾਂਜੀ।
ਤੇ ਤੁਸੀਂ ਨਾ ਸਿਆਣੀਆਂ ਬਣ ਕੇ ਰਿਹਾ ਕਰੋ ਮੇਰੀਆਂ ਧੀਆਂ, ਤੇ ਆਪਣੇ ਜਿਹੜੇ ਆ ਫੇਰ ਆਪਣੇ ਹੀ ਹੁੰਦੇ ਆ, ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ। ਤੇ ਗੱਲ ਸੁਣ, ਬਗਾਨਾ ਕੋਈ ਨਹੀਂ ਲਾਗੇ ਲੱਗਦਾ। ਤੇ ਹੁਣ ਇਹ ਆ ਵੀ ਤੂੰ ਦੱਸ ਖਾਣਾ ਕੀ ਆ?
ਦੀਦੀ ਬਣਾ ਕੇ ਦੇ ਗਏ, ਖਿਚੜੀ ਖਾ ਲਈ ਮੈਂ।
ਅੱਛਾ।
ਹੂੰ।
ਤੇ ਕਹਿੰਦੀ ਸੀ ਵੀ ਮੈਂ ਕੰਮ ਤੇ ਦਿੱਤਾ ਘਰ, ਮੈਨੂੰ ਮਿਲ ਕੇ ਗਈ ਜਾਂਦੀ।
ਹਾਂਜੀ।
ਤੇ ਹੁਣ ਬੱਚੇ ਸਕੂਲੋਂ ਆਉਣੇ ਆ ਤੇ ਮੈਂ ਜਾਨੀ ਆ, ਤੇ ਕੱਪੜੇ ਨਾ ਹੋ ਤੇ ਮੈਂ ਸ਼ਾਮਾਂ ਨੂੰ ਧੋ ਦੂੰਗੀ।
ਕਹਿਣ ਡੇ ਸੀ ਮੈਨੂੰ। ਹਾਂਜੀ।
ਤੇ ਕੋਈ ਗੱਲ ਨਹੀਂ, ਤੂੰ ਠੀਕ ਹੋ।
ਠੀਕ ਹੈ ਮੰਮੀ।
ਆਹ
ਮੈਂ ਐਵੇਂ ਲੋਕਾਂ ਦੀਆਂ ਗੱਲਾਂ 'ਚ ਆ ਗਈ ਕਿ ਜਠਾਣੀਆਂ ਬੜੀਆਂ ਮਾੜੀਆਂ ਹੁੰਦੀਆਂ ਆ, ਗੁਆਂਢਣਾਂ ਕਹਿੰਦੀਆਂ ਸੀ ਕਿ ਉਹਦੇ ਦੋ ਰੰਗ ਹੈ।
ਆਹ
ਮੈਂ ਵੀ ਡਰ ਗਈ, ਮੈਂ ਕੀ ਪਤਾ।
ਆਹ ਚਲੋ ਹੋ ਹੀ ਜਾਂਦੀਆਂ ਵਾ, ਗਲਤੀਆਂ ਹੋ ਹੀ ਜਾਂਦੀਆਂ ਅਣਜਾਣਪੁਣੇ 'ਚ।
ਤੇ ਮੈਨੂੰ ਕੀ ਪਤਾ ਸੀ ਆਪਣਿਆਂ ਨੇ, ਉਹ ਕੋਈ ਨਹੀਂ ਆਇਆ ਵੇਖੋ ਪਤਾ ਲੈਣ ਮੇਰਾ ਕੋਈ ਵੀ ਨਹੀਂ ਆਇਆ। ਹੁਣ ਮੈਂ ਠੀਕ ਨਹੀਂ ਆ ਤੇ ਹੁਣ ਦੀਦੀ ਆਏ।
ਤੇ ਗਾਂਹ ਇਹੋ ਜਿਹੀ ਗਲਤੀ ਨਹੀਂ ਧੀਏ ਕਰਨੀ ਤੁਹਾਂ।
ਨਹੀਂ, ਹੁਣ ਨਹੀਂ, ਹੁਣ ਮੈਨੂੰ ਪਤਾ ਮੈਂ ਵੀ ਦੀਦੀ ਬਣ ਬਣਾ ਕੇ ਰੱਖੂ ਉਹਨੂੰ।
ਆਹ ਆਹ
ਹੁਣ ਉਹਦੇ ਔਖੇ ਭਾਰੇ 'ਚ ਮੈਂ ਵੀ ਜਾਇਆ ਕਰੂੰਗੀ।
ਵੇਖਿਆ, ਹੁਣ ਤੈਨੂੰ ਸਮਝ ਲੱਗੀ ਨਾ ਵੀ ਮੈਂ ਲੋਕਾਂ ਦੇ ਪਿੱਛੇ ਲੱਗੀ ਆ। ਤੇ ਲੋਕਾਂ ਦੇ ਪਿੱਛੇ ਨਾ ਲੱਗਿਆ ਕਰੋ, ਘਰ ਦੇ ਹੀ ਕੰਮ ਆਉਂਦੇ ਆ।
ਹਾਂਜੀ। ਠੀਕ।
ਹੈਂ, ਤੇ ਬਾਕੀ ਗੱਲ ਇਹ ਵੀ ਵੇਖ ਹੁਣ ਉਹ ਤੇਰੇ ਤੇ ਕਿਵੇਂ ਡਈ ਸੀ ਕੰਮ, ਆਂਦੀ ਮੈਂ ਆਪੇ ਕਰ ਲੂੰਗੀ। ਮੈਂ ਤੇ ਸਗੋਂ ਆਖਿਆ, ਮੈਂ ਕਿਹਾ ਕਿਸੇ ਨੂੰ ਨਾ ਕੰਮ ਵਾਲੀ ਨੂੰ ਘੱਲੀ, ਸਾਡੇ ਕੰਮ ਪਏ ਆ।
ਹੂੰ।
ਮੈਂ ਨਹੀਂ, ਮੈਂ ਤੇ ਕੰਮ ਕਰ ਲਿਆ, ਰੋਟੀ ਪਕਾ ਲਈ ਤੇ ਸਬਜ਼ੀ ਬਣਾ ਲਈ, ਬਾਕੀ ਤੇ ਸਾਰੇ ਕੰਮ ਪਏ ਸੀ।
ਹੂੰ।
ਤੇ ਆਂਦੀ ਕਿਉਂ ਕੰਮ ਵਾਲੀ ਕਰੇ, ਮੈਂ ਆਪੇ ਕਰਕੇ ਜਾਊਂਗੀ।
ਤੇ ਫਿਰ ਆਪਣੇ ਹੀ ਕੰਮ ਆਏ ਨਾ।
ਮੈਂ ਗੁਆਂਢੀਆਂ ਦੇ ਗੱਲਾਂ ਚ ਆ ਗਈ ਮੰਮੀ।
ਆਹ, ਕਿਸੇ ਦੇ ਗੱਲਾਂ 'ਚ ਨਹੀਂ ਆਉਣਾ ਤੇ ਤੁਸੀਂ ਰਲ ਮਿਲ ਕੇ ਰਹੋ। ਜਿਵੇਂ ਦਾਤਰੀ ਨੂੰ ਨਹੀਂ ਇੱਕ ਪਾਸੇ ਦੰਦੇ ਤੇ ਦੁਨੀਆ ਨੂੰ ਲਾਗੇ ਦੋ ਦੋ ਬੰਨੀ ਦੰਦੇ।
ਹਾਂਜੀ।
ਤੇ ਦੰ- ਦੰਦੇ ਫੇਰਨ ਨੂੰ ਹਟਦੀ ਥੋੜੀ ਦੁਨੀਆ, ਤੇ ਪਰ ਕਿਸੇ ਦੇ ਪਿੱਛੇ ਨਹੀਂ ਮੇਰੀਆਂ ਧੀਆਂ ਲੱਗਣ ਤੇ ਆਪਣੇ ਘਰ ਨੂੰ ਐ ਸੰਭਾਲ ਕੇ ਰੱਖਣ, ਵਧੀਆ ਵਧੀਆ ਢੰਗ ਨਾਲ ਰਿਹਾ ਕਰੋ।
ਹਾਂਜੀ। ਠੀਕ ਹੈ ਮੰਮੀ। ਠੀਕ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫੇਰ ਫੇਰ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਏ ਵੀਡੀਓ ਬਣਾਉਣ ਦਾ, ਜਿਹਦੇ ਵਿੱਚ ਕਿ ਅਸੀਂ ਵੀ ਮਤਲਬ ਦਰਾਣੀ ਜਠਾਣੀ ਦੇ ਬਾਰੇ ਵਿੱਚ ਬਣਾਈ ਆ ਕਿ ਜਿਹੜੇ ਲੋਕ ਆ ਉਹ ਦਰਾਣੀ ਨੂੰ ਕੁਛ ਦੱਸ ਜਾਂਦੇ ਆ ਤੇ ਜਠਾਣੀ ਨੂੰ ਕੁਛ ਦੱਸ ਜਾਂਦੇ ਆ। ਕਿ ਜਿਵੇਂ ਕਿ ਕਹਿੰਦੇ ਸਿਆਣਿਆਂ ਨੇ ਸੱਚ ਹੀ ਕਹਾਵਤ ਕਹੀ ਆ ਕਿ ਜਿਹੜੀ ਦਾਤਰੀ ਉਹਨੂੰ ਇੱਕ ਪਾਸੇ ਦੰਦੇ ਹੁੰਦੇ ਆ, ਦੁਨੀਆ ਨੂੰ ਦੋਵੇਂ ਪਾਸੇ। ਉਹਨੂੰ ਕੁਛ ਦੱਸ ਜਾਂਦੇ ਸੀ, ਮੈਨੂੰ ਕੁਛ ਦੱਸ ਜਾਂਦੇ ਸੀ, ਸਾਡੇ ਦੋਵਾਂ ਵਿੱਚ ਕੀ ਇਹਨਾਂ ਨੇ ਵੈਰ ਪਵਾਤਾ। ਅਸੀਂ ਲੜਦੀਆਂ ਰਹੀਆਂ ਲੋਕਾਂ ਦੇ ਪਿੱਛੇ ਲੱਗ ਕੇ, ਅਜਿਹਾ ਕਿ ਸਾਨੂੰ ਨਹੀਂ ਕਰਨਾ ਚਾਹੀਦਾ। ਔਖ ਵੇਲੇ ਹਮੇਸ਼ਾ ਜਿਹੜਾ ਵਾ ਆਪਣਾ ਪਰਿਵਾਰ ਹੀ ਕੰਮ ਆਉਂਦਾ ਵਾ। ਟੁੱਟੀਆਂ ਜਿਹੜੀਆਂ ਬਾਹਾਂ ਵਾ ਕਹਿੰਦੇ ਗਲ ਨੂੰ ਹੀ ਪਾਉਂਦੀਆਂ ਵਾ। ਆਪਣਾ ਆਪਣਾ ਹੁੰਦਾ ਵਾ, ਬੇਗਾਨਾ ਬੇਗਾਨਾ ਹੁੰਦਾ, ਬੇਗਾਨਾ ਆਪਣਾ ਨਹੀਂ ਬਣ ਸਕਦਾ। ਇਸ ਕਰਕੇ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਹੋਰ ਤੁਸੀਂ ਕੀ ਕਹਿਣਾ ਕਹੋ।
ਅਗਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੇ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਦਾ ਨਾਮ ਹੈ VEHRA Punjab
ਲਾਈਕ ਕਰੋ, ਕਮੈਂਟ VEHRA Punjab Da.
ਇਹਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਨੂੰ ਤੁਹਾਡੇ ਸਪੋਰਟ ਦੀ ਲੋੜ ਹੈ, ਤੁਹਾਡੇ ਪਿਆਰ ਦੀ ਲੋੜ ਆ। ਇਸ ਤਰ੍ਹਾਂ ਹੀ ਸਾਨੂੰ ਸਪੋਰਟ ਕਰਦੇ ਰਹੋ।
ਧੰਨਵਾਦ।